ਕਿਸੇ ਕੋਲ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਇਸ ਕੋ ਬਾਰਾਂ ਤੇ ਉਹਦੇ ਰਿਗਾਰਡਿੰਗ ਪੀਐਸਪੀ ਸੁਖਵਿੰਦਰ ਸਿੰਘ 44 646 ਪਰਗੋਟਸ ਨੇ ਪੀਸ ਪਾਰਟੀ ਦੇ ਮਿਊਜ਼ਿਕ ਵਾਲੇ ਪਰਫਾਰਮ ਕਰਨੇ ਗਿਆ ਸੀ ਹੱਥ ਕੰਮ ਤੋਂ ਉਹਨੇ ਮਨਾ ਕਰਤਾ ਪਰਬੋਟ ਰੇਕ ਕੀਤੀਆਂ ਜਿਸ ਤੇ ਉਹਨਾਂ ਦੇ ਪੁਲਿਸ ਪਾਰਟੀ ਦੇ ਗਲਤ ਹੋਏ ਆ ਇਸ ਤੋਂ ਹੀ ਇਹਨਾਂ ਨੇ ਰਸਤਾ ਕੇਸ ਰਜਿਸਟਰ ਕੀਤਾ ਸੁਖਵਿੰਦਰ ਸਿੰਘ 44 646 ਪਰਗੋਟਸ ਅਰੇ ਸੇ ਵੀ ਰੈਸਟ ਪਾਈ ਆ ਰਮੇਰ ਅਸਟੇਟ ਕੋਲੋਂ ਚੇਵਨਮ ਨਿਰਵੰਦਰ ਸਿੰਘ ਮਾਪਸੋਂ ਵੀਰ ਜੀ ਦਾ ਅਕਾਦੈਂਡਾ ਪੁਲਿਸ ਦੀ ਮਾਨਾਫਲ ਕੀਤਾ ਤੇ ਉਹ ਵਾਈਫ ਆ ਜਿਹੜੀ ਕਾਮਨ ਪਈ ਹੈ ਉਹ ਜਿਹੜੀ ਹੈ ਰਿਜਿਸਟਰ ਪੈ ਗਈ ਜੀ ਨਾ ਸਾਹਿਬ ਉਹਨਾਂ ਦੇ ਫਾਦਰ ਸਾਹਿਬ ਨੇ ਇਸ ਦੇ ਵਿੱਚ ਕੋ ਪ੍ਰਵੰਤਰ ਇਹ ਦਿੱਤਾ ਹੋਏ ਨੇ ਚਲਦੀ ਚਲਦੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆਗੇ ਕੇਸ ਅਗੂਸ਼ਰ ਪਰਚੇ ਸੀ ਨਸਟਿਟਿਊਸ਼ਨ ਕਰ ਸ਼ੁਗੀਏ ਜਿਹੜੇ ਦੇ ਗਏ ਅਸਟੇਟ ਵੀ ਬੋਏ ਦੇ ਪਰਬਤ ਕਰਦੇ ਇਦਾਂ ਦੇ ਜਿਹੜੇ ਐਸੀ ਸੁਖਮਿੰਦਰ ਸਿੰਘ ਦੇ ਘੁੱਟ ਤੇ ਗੰਦੀ ਵਧੀ ਗਈ ਦੇ ਇਸ ਦੇ ਵਿੱਚ ਸੂਰਜਾ ਸਪੋਰਟੈਂਸੀ ਜਿਹੜੇ ਪ੍ਰੋਫੈਸਰ ਦੇ ਨਾਲ ਇਹਨਾਂ ਦਾ ਸ਼ੋਲਡਰ ਨਾਲ ਸ਼ੋਲਡਰ ਕਰਤੀਆਂ ਸ਼ੋਲਡਰ ਨਾਲ ਪਾਇਆ ਸੀ ਜਿਸ ਦੀ ਜ وجہੋਂ ਪਾਇਆ ਅਸੀਂ ਇਹਨਾਂ ਦੇ ਕੇਸ ਦੀ ਚਿੰਨ੍ਹ ਕਰਕੇ ਪ੍ਰੋਪਰ ਇਨਵੈਸਟੀਗੇਸ਼ਨ ਕਰਦੇ ਹਾਂ ਜਸਤਾ ਉਹਨਾਂ ਨੂੰ ਪੇਸ਼ ਕਰਦੇ ਹਾਂ